ਅਸੀਂ ਦੁਆਬੇ ਵਾਲੇ ਆ।
ਅੱਛਾ, ਅਸੀਂ ਕੰਢੀ ਵਾਲੇ ਆ, ਤੁਸੀਂ ਦੁਆਬੇ ਵਾਲੇ ਹੈ।
ਆ ਹੁਣ ਮੋਹਰੇ ਹੋਣ ਲੱਗੇ ਬੰਦੇ ਪਿਛਲੇ ਆ।
ਸੰਭਾਲ ਕੇ ਪੈਰ।
ਆ ਲਓ, ਤੁਹਾਨੂੰ ਐਨਰਜੀ ਵੰਡੀ ਹੈ ਐਨਰਜੀ।
ਇਹ ਕਿਆ ਚੀਜ਼ ਹੈ?
ਇਹ 'ਚ ਸਾਰਾ ਮਿਕਸ ਡਰਾਈ ਫਰੂਟ ਹੈ ਜੀ।
ਅੱਛਾ, ਮਿਕਸ ਡਰਾਈ ਫਰੂਟ।
ਕੰਨਿਆ ਦੇਵੀਆਂ ਤੋਂ ਸ਼ੁਰੂ ਕਰੀ।
ਮਾੜੀ ਜਿਹੀ ਬ੍ਰੇਕ ਮਾਰਦੇ ਆ, ਥੋੜਾ ਸਾਹ ਲੈ ਲਈਏ। ਹੁਣ 2 ਕਿਲੋਮੀਟਰ ਤਾਂ ਆ ਗਏ ਆ ਤੇ ਗਰਮੀ ਮਹਿਸੂਸ ਹੁੰਦੀ ਹੈ।
ਯਾਤਰਾ ਵਧੀਆ ਹੋਈ ਤੁਹਾਡੀ?
ਵਧੀਆ ਹੋ ਗਈ।
ਕੋਈ ਥਕਾਵਟ ਤਾਂ ਨਹੀਂ ਹੋਈ ਜੀ?
ਨਾ, ਬਿਲਕੁਲ ਵਧੀਆ।
ਅਸੀਂ ਚੜ੍ਹ ਸਕਦੇ ਤੁਹਾਡੇ ਖਿਆਲ ਨਾਲ?
ਹਾਂਜੀ।
ਹੁਣ ਐਡੇ ਬਜ਼ੁਰਗ ਨੇ,
ਹਾਂਜੀ
ਹਾਂਜੀ ਹਾਂ,
ਇੰਨੀ ਉਮਰ ਆ, ਤੁਰ ਕੇ ਚੱਲ ਗਏ, ਤੁਰ ਕੇ ਆਏ ਵੀ ਆ।
ਹਾਂਜੀ,
ਕੋਈ ਦਿੱਕਤ ਨਹੀਂ ਹੁੰਦੀ ਪੁੱਤਰ।
ਸਾਡੇ ਤੋਂ ਘੱਟ ਉਮਰ ਦੇ, ਸਾਡੇ ਤੋਂ ਥੋੜ੍ਹੀ ਵੱਧ ਉਮਰ ਦੇ ਜਵਾਨ ਮੁੰਡੇ, ਉਹ ਘੋੜਿਆਂ 'ਤੇ ਜਾਂ ਪਿੱਠਾਂ 'ਤੇ ਜਾਂਦੇ ਫਿਰਦੇ ਨੇ।
ਘੋੜਿਆਂ ਤੇ ਜਾਂਦੇ। ਇੱਧਰ ਤੁਸੀਂ ਵੀ ਤੁਰ ਕੇ ਗਏ ਸੀ ਜੀ?
ਬਸ ਹੁਣ ਨਾਲੇ ਹੀ ਹੈ ਭਾਜੀ।
ਜਰਮਨ ਦੀ ਡੌਂਕੀ ਦਾ ਪਾ ਦੋ ਇਹ।
ਜਰਮਨ ਦੀ ਡੋਂਕੀ। ਹਾਂ, ਆ ਜਾ ਆ ਜਾ, ਹੁਣ ਤਾਂ ਕੁਝ ਵੀ ਨਹੀਂ ਰਹਿ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਅਸੀਂ ਤਕਰੀਬਨ 4, 4:15 ਹੋ ਗਏ ਹੈ ਨਾ। ਲੇਟ ਅਸੀਂ 4 ਵਜੇ ਤੁਰਨਾ ਸੀ ਤੇ ਬਸ ਇਹ ਤੁਹਾਨੂੰ ਪਤਾ ਹੀ ਹੈ, ਸੰਗਤ ਬਹੁਤ ਜ਼ਿਆਦਾ ਹੈ, ਉਹਦੇ ਕਰਕੇ ਨਾ ਨਾ ਤਾਂ ਨਹਾਉਣ ਬਾਥਰੂਮਾਂ ਨੂੰ ਟਾਈਮ ਮਿਲਦਾ ਹੈ।
4:20 ਮਿੰਟ ਹੋ ਗਏ।
ਮਤਲਬ ਇਸ ਤਰ੍ਹਾਂ ਹੀ ਲੇਟ ਹੁੰਦੇ ਹੁੰਦੇ ਲੰਗਰ ਪਾਣੀ ਛਕ ਕੇ ਬੈਠੇ ਆ, ਬਾਕੀ ਨਾਲ ਦਿਆਂ ਦੀ ਵੇਟ ਕਰ ਰਹੇ ਆ, ਇਕੱਠੇ ਤੁਰਨਾ ਆ ਅਸੀਂ। ਆਹ ਦੇਖ ਲਓ, ਲੋਕੀ ਨਾ ਇੱਥੇ ਜਿੰਨੇ ਵੀ ਬਾਹਰ ਹੀ ਸੁੱਤੇ ਪਏ ਗਲੀਆਂ 'ਚ ਹੀ, ਮਤਲਬ ਬਿਲਕੁਲ ਜਗ੍ਹਾ ਨਹੀਂ ਮਿਲੀ, ਪੈਰ ਸਿੱਟਣ ਨੂੰ ਜਗ੍ਹਾ ਹੈ ਨਹੀਂ।
ਥੱਲੇ ਵੀ ਸੁੱਤੇ ਪਏ, ਪੈਰ ਸਿੱਟਣ ਨੂੰ ਜਗ੍ਹਾ ਹੈ ਨਹੀਂ ਕਿਤੇ।
ਮਿਲਦੇ ਆ ਹੁਣ ਤੁਹਾਨੂੰ ਟਰੈਕ 'ਤੇ ਹੀ। ਚਲੋ ਜੀ, ਚਲੋ ਚਲੋ।
ਚੱਲੀ ਜਾਓ, ਚੱਲੀ ਜਾਓ, ਚੱਲੀ ਜਾਓ। ਆ ਜਾਣਾ
ਦੋ ਜੈਂਟਸ ਆਰ ਲੇਡੀਜ਼, ਦੋ ਜੈਂਟਸ।
ਲਓ ਜੀ, ਅਸੀਂ ਇੱਥੋਂ ਚੜ੍ਹਾਈ ਜਿੱਥੋਂ ਸ਼ੁਰੂ ਹੁੰਦੀ ਹੈ ਪੈਦਲ, ਉੱਥੇ ਪਹੁੰਚ ਚੁੱਕੇ ਹਾਂ। ਗੱਡੀਆਂ ਸਾਨੂੰ ਇੱਥੇ ਉਤਾਰ ਗਈਆਂ ਤੇ ਆਹ ਸੰਗਤ ਹੈ ਜਿਹੜੀ ਸਾਡੇ ਨਾਲ ਜਾਣੀ ਹੈ।
ਇਹ ਸਾਰਿਆਂ ਦੇ ਵਿੱਚ ਇੱਕ ਮੇਰੇ ਵੀ ਲੱਗ
ਅਜੇ ਵਾਰਮ ਅਪ ਹੋਣ ਲੱਗੇ ਆ। ਆਹ ਪਿੰਡ ਹੈ ਜਿਹੜਾ ਰਾਹ 'ਚ ਜਿੱਥੋਂ ਲਾਂਘਦੇ ਆ, ਉਹਦਾ ਨਾਮ ਪੁੱਲਨਾ ਹੈ। ਤੇ ਆਹ ਸਾਰੇ ਜਿਹੜੇ ਗੈਸਟ ਹਾਊਸ ਵਗੈਰਾ ਵੀ ਉਹਨਾਂ ਦੇ ਬਣਾਏ ਹੋਏ ਆ, ਦੁਕਾਨਾਂ ਦੁਕਾਨਾਂ ਕੋਲ।
ਥੋੜਾ ਆਗੇ ਸੇ ਮਿਲੇਗਾ। ਆ ਜਾਓ, ਆ ਜਾਓ।
ਚਲੋ ਬਈ, ਬਾਕੀ ਦੇ ਹੈ
ਬੋਲੋ ਨਾ ਜ਼ਿਆਦਾ, ਐਨਰਜੀ ਵੇਸਟ ਹੋ ਜਾਣੀ ਹੈ।
ਨਹੀਂ, ਕਿਤੇ ਨਹੀਂ ਐਨਰਜੀ ਵੇਸਟ ਹੁੰਦੀ, ਹਜੇ ਤਾਂ ਸ਼ੁਰੂ ਹੋਇਆ ਕੰਮ।
ਮੌਨ ਵਰਤ ਧਾਰਿਆ ਹੈ ਸਾਰਿਆਂ ਨੇ। ਠੀਕ ਹੈ, ਔਖਾ ਤਾਂ ਨਹੀਂ ਲੱਗਦਾ? ਠੀਕ ਹੈ, ਕੁਛ ਨਹੀਂ ਹੈਗਾ, ਹਜੇ ਤਾਂ ਸਟਾਰਟ ਹੋਇਆ ਯਾਰ। ਭਾਜੀ ਅੱਗੇ ਆ। ਇੱਥੇ ਉੱਪਰ ਨਾ ਜਾ ਕੇ ਕਾਫੀ ਦੁਕਾਨਾਂ ਹੈ, ਜਿਹਨੇ ਕੋਈ ਬ੍ਰੇਕਫਾਸਟ ਨਹੀਂ ਕੀਤਾ ਹੈ ਜਾਂ ਕਰਨਾ ਹੈ, ਚਾਹ ਪੀਣੀ ਹੈ, ਕੁਛ ਵੀ ਹੈ, ਇੱਥੇ ਕਰ ਸਕਦਾ ਹੈ। ਦਰਿਆ ਦੀ ਆਵਾਜ਼ ਇੱਥੇ ਤੱਕ ਸੁਣਦੀ ਹੈ, ਬਹੁਤ ਤੇਜ਼ ਵਗਦਾ। ਹੋਈ ਆਹ ਚੜ੍ਹਾਈ ਹੁਣ ਥੋੜ੍ਹੀ ਜਿਹੀ ਤਿੱਖੀ ਆ, ਹੌਲੀ ਹੌਲੀ ਐਕਸਪੀਰੀਅੰਸ ਹੋ ਜਾਣਾ। ਕਾਫੀ ਅੱਗੇ ਆ ਗਏ ਅਸੀਂ ਤੇ ਇੱਕ ਅੱਧਾ ਮਿੰਟ ਦਾ ਸਾਹ ਲੈਂਦੇ ਆ, ਜ਼ਿਆਦਾ ਨਹੀਂ।
ਘੋੜੇ ਦਾ ਵੀ ਪੈਰ ਸਲਿੱਪ ਕਰਦਾ।
ਇਸ ਟਾਈਮ 5:30 ਹੋ ਗਏ ਆ। ਅਸੀਂ ਕਾਫੀ ਤਾਂ ਨਹੀਂ, ਹੁਣ 2 ਕਿਲੋਮੀਟਰ ਤਾਂ ਆ ਗਏ ਆ ਤੇ ਗਰਮੀ ਮਹਿਸੂਸ ਹੁੰਦੀ ਹੈ ਜਿੱਦਾਂ ਆਪਾਂ ਤੁਰਦੇ ਆ ਨਾ, ਉਹਦੇ ਕਰਕੇ। ਗੋਬਿੰਦ ਧਾਮ ਤੱਕ ਤਾਂ ਤੁਹਾਨੂੰ ਗਰਮ ਕੱਪੜਿਆਂ ਦੀ ਲੋੜ ਨਹੀਂ, ਤੂੰ ਅੱਗੇ ਕਹਿੰਦੇ ਹੈ ਲੋੜ ਇੱਕ ਜੈਕਟ ਦੀ। ਬਾਕੀ ਜਿਹੜਾ ਪਿੱਠੂ ਹੈ ਆਪਣਾ, ਇਹ ਥੋੜ੍ਹਾ ਹਲਕਾ ਰੱਖੋ, ਜ਼ਿਆਦਾ ਸਮਾਨ ਨਾ ਇਹ 'ਚ ਪਾਇਓ। ਬੈਗ ਜਿਹੜਾ ਹੈ ਨਾ, ਉਹ 'ਚ ਬਹੁਤਾ ਸਮਾਨ ਨਾ ਲੈ ਕੇ ਜਾਓ। ਲਓ ਵੀ ਭਾਜੀ ਪਹੁੰਚ ਗਏ ਜੀ, ਹੌਲੀ ਹੌਲੀ ਛੋਟੇ ਛੋਟੇ ਕਦਮਾਂ 'ਚ।
ਉਹ ਮੈਂ ਤਾਂ ਰਾਣੋ ਕਰਕੇ ਲੇਟ ਹੋ ਗਿਆ ਨਾ।
ਠੀਕ ਹੈ, ਆਹੋ ਉਹ 'ਚ ਕਰਾਤਾ।
ਹਾਂ, ਰਾਣੋ ਕਰਕੇ ਲੇਟ ਮੈਂ ਘੋੜਾ ਕਰਾਤਾ।
ਠੀਕ ਹੈ, ਚਲੋ ਵਧੀਆ।
ਪਾ ਲੈ ਮੂੰਹ ਚ।
ਇੱਕ ਹੋਰ ਤੁਰਨ ਦਾ ਸੌਖਾ ਤਰੀਕਾ, ਮਾੜਾ ਜਿਹਾ ਲੱਪ ਕੇ ਚੱਲੋ ਮੂੰਹ ਨੂੰ।
ਆਹੋ
ਸੋਨੂੰ, ਮਾੜਾ ਜਿਹਾ ਮੂੰਹ ਨੂੰ ਲੱਪ ਕੇ ਤੁਰੋ, ਐਦਾਂ ਤੁਰ, ਫਿਰ ਸੌਖਾ ਹੋਰ
ਆਹੋ, ਆਰਾਮ ਨਾਲ ਆਰਾਮ ਨਾਲ, ਬਹੁਤ ਵਧੀਆ ਆ ਰਿਹਾ ਤੁਸੀਂ।
ਫਰਕ ਆ ਬਹੁਤ ਆ।
ਅਸੀਂ ਸਿੱਧਾ ਤੁਰਦੇ ਹਾਂ। ਅਸੀਂ ਐਂ ਤੁਰਦੇ ਹਾਂ।
ਸਿੱਧੇ ਨਾ ਤੁਰੋ,
ਮੈਂ ਜਾ ਕੇ ਲਾ ਲਵਾਂ, ਸਿੱਧੇ ਨਾ ਤੁਰੋ।
ਜੈਕਟ ਲਾ ਦਿਓ ਭਾਜੀ,
ਉੱਦਾਂ ਵੀ ਨਾ ਜਿੰਨੇ ਪੈਰ ਆਪਾਂ ਛੋਟੇ ਪੱਟਦੇ ਆ ਉਨਾ ਵਧੀਆ।
ਉਨਾ ਵਧੀਆ।
ਯੈਸ।
ਜ਼ਿਆਦਾ ਧੱਕਾ ਨਾ ਕਰੋ ਸਰੀਰ ਨਾਲ,
ਗਰਮੀ ਲੱਗਣ ਲੱਗ ਪਈ ਨਾ, ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਕਿਹਾ ਜੋੜ ਹੀ ਨਹੀਂ ਹੈਗੀ।
ਧੱਕਾ ਨਾ ਕਰੋ ਸਰੀਰ ਨਾਲ।
ਆਹੋ, ਆਰਾਮ ਨਾਲ।
ਠੀਕ ਹੈ ਤੂੰ
ਰਾਣੋ ਆਂਦੀ ਹੋਣੀ ਹੁਣ ਇੱਥੇ ਹਲੋ ਲਾ ਕਰਦੀ। ਕੁਲਵੰਤ ਕਿੱਥੇ?
ਕੋਈ ਨਾ ਕਹਿੰਦਾ ਬਈ ਗਲੂਕੋਸ ਡੀ ਲੈ ਜਾਓ, ਕੋਈ ਟੈਂਗ ਕਹਿੰਦਾ ਪਾਣੀ 'ਚ ਮਿਲਾ ਕੇ ਲੈ ਜਾਓ, ਜਾਂ ਜਿੱਦਾਂ ਗੋਲੀ ਜਿਹੀ ਹੈ ਸੰਤਰੇ ਸੁੰਤਰੇ ਦੀ ਇੱਦਾਂ ਦੀ ਚੂਸਣ ਵਾਲੀਆਂ, ਜਾਂ ਵਿਟਾਮਿਨ ਸੀ ਦੀਆਂ ਗੋਲੀਆਂ, ਜਿਹੜਾ ਵੀ ਤੁਸੀਂ ਲਿਜਾ ਸਕਦੇ ਲੈ ਜਾਓ, ਕੋਈ ਚੱਕਰ ਨਹੀਂ ਹੈਗਾ।
ਕੁਲਵੰਤ ਕਹਿੰਦੀ ਘੋੜਾ ਤਕੜਾ ਜਿਹਾ ਬਹੁਤ ਗਰਮ ਆ। ਅੱਛਾ, ਘੋੜਿਆਂ ਦੇ ਖਿਆਲ ਰੱਖੋ, ਸਾਈਡ ਨੂੰ ਹੋ ਜਾ ਕਰੋ। ਦਰਿਆ ਲਗਾ ਮਿਲ ਜਾਣ, ਮਿਲ ਜਾਣ।
ਬਿਨਾਂ ਜੇ ਤੁਹਾਡਾ ਸਟੈਮਿਨਾ ਹੈਗਾ ਹੈ ਨਾ, ਇਕੱਲੇ ਪਾਣੀ ਨਾਲ ਵੀ ਜਾ ਸਕਦੇ, ਕੋਈ ਜ਼ਰੂਰੀ ਨਹੀਂ ਹੈਗਾ, ਪਰ ਜੇ ਲਿਜਾ ਸਕਦੇ ਵਧੀਆ ਰਹਿੰਦਾ, ਚੂਸ ਕੇ ਬੰਦਾ ਐਨਰਜੀ ਮਿਲਦੀ। ਦੇਖੋ
ਉਹ ਦੂਈ ਮਾਤਾ ਨਹੀਂ ਚੜੀ ਹਜੇ? ਦੂਈ ਮਾਤਾ ਚੜੀ ਹੈ?
ਚੜਨ ਦੇ ਨੇ, ਦੋ ਜਣੇ ਨੇ ਉਹ।
ਜਿੱਦਾਂ ਮਾਮਾ ਕਹਿੰਦਾ ਸੀ ਜਾਨੋ ਭੂਆ ਵਾਂਗੂ ਰੌਲਾ ਨਾ ਪਾ ਲਵੇ, ਨਾਲ ਰੌਲਾ ਪਾਉਂਦਾ।
ਸ਼ੂਗਰ ਨਾਲ ਐਨਰਜੀ ਆਉਂਦੀ ਰਹਿੰਦੀ ਹੈ, ਕੁਛ ਨਾ ਕੁਛ।
ਉਹਨੂੰ ਖਲੋਤੇ ਦੇ ਨਾਲ ਘੋੜੇ 'ਤੇ ਬੰਨ੍ਹ ਕੇ ਬਿਠਾ ਲਿਆ ਸੀ।
ਥੋੜ੍ਹੀ ਦੇਰ ਬਾਅਦ ਚੂਸ ਲਓ, ਜਾਂ ਤੁਹਾਨੂੰ ਲੱਗਿਆ ਵੀ ਸਾਹ ਚੜ੍ਹਦਾ ਹੈ, ਥੋੜ੍ਹੀ ਇੱਕ ਜਾਂ 2 ਮਿੰਟ ਸਾਹ ਲੈ ਲਓ, ਆਪਣੇ ਬੰਦੇ ਨਾਲ ਰਲਾ ਲਓ।
ਵਿੰਡੋ ਭੂਆ
ਆ ਗਏ ਸਾਰੇ? ਚਲੀਏ ਫਿਰ। ਵਧੀਆ। ਰਸਤੇ 'ਚ ਨਾ ਇੱਦਾਂ ਡਸਟਬਿਨ ਬਣੇ ਹੋਏ ਆ, ਜੇ ਤੁਸੀਂ ਕੋਈ ਖਾਂਦੇ ਪੀਂਦੇ ਆ ਤਾਂ ਇੱਥੇ ਹੀ ਸਿੱਟੋ, ਰਸਤੇ 'ਚ ਨਾ ਕਦੇ ਵੀ ਸਿੱਟੋ ਕੋਈ ਬੋਤਲ ਜਾਂ ਕੁਛ ਖਾਣ ਪੀਣੇ ਵਾਲੇ ਚੀਜ਼ਾਂ।
ਆ ਥੱਲੇ ਘੋੜਿਆਂ ਦੇ ਪਾਣੀ ਪੀਣੇ ਦੇ ਉੱਪਰ ਬੰਦਿਆਂ ਦੇ, ਇਹ ਪਾਣੀ ਪੀਣ ਵਾਲਾ।
ਇਹ ਪਾਣੀ ਹੈ, ਹਾਂ, ਸ਼ੁੱਧ ਪਾਣੀ ਜਿਹੜਾ ਉੱਪਰੋਂ ਆਉਂਦਾ ਆ।
ਇੱਥੇ ਜਿਹੜੇ ਘੋੜੇ ਆ
ਅੱਛਾ, ਉਹ ਬੰਦੇ ਵੀ ਪੀ ਸਕਦੇ, ਥੱਲੇ ਘੋੜਿਆਂ ਲਈ ਆ।
ਉੱਪਰਲੇ ਬੰਦਿਆਂ ਲਈ, ਥੱਲੇ ਘੋੜਿਆਂ ਲਈ।
ਪਾਣੀ ਦੀ ਵੀ ਸਾਡੀ ਕੋਈ ਪ੍ਰੋਬਲਮ ਨਹੀਂ, ਜੇ ਖਤਮ ਹੋ ਗਿਆ ਤਾਂ ਇੱਥੋਂ ਤੁਸੀਂ ਨੈਚੁਰਲ ਪਾਣੀ ਲੈ ਸਕਦੇ ਆ। ਸੰਗਤ ਦੇ ਪੂਰੇ ਹੌਸਲੇ ਬੁਲੰਦ ਹੈ ਜੀ, ਆਰਾਮ ਨਾਲ ਜਾ ਰਹੇ ਆ ਸਾਰੇ। ਹਾਂ, ਜੇ ਕੋਈ ਤੁਹਾਨੂੰ ਕੋਈ ਪ੍ਰੋਬਲਮ ਹੈ ਘੋੜਾ ਕਰ ਸਕਦੇ ਆ, ਵਰਨਾ ਪੈਦਲ ਕੋਈ ਐਡੀ ਬੜੀ ਗੱਲ ਨਹੀਂ ਹੈਗੀ। ਹਾਂ, ਇੱਦਾਂ ਹੈ ਭਈ ਜੇ ਤੁਸੀਂ ਇਹ ਟਰੈਕ ਕਰਨਾ ਹੈ ਨਾ, ਇਹ ਤੋਂ ਮਹੀਨਾ ਪਹਿਲਾਂ ਹੀ ਥੋੜ੍ਹਾ ਜਿਹਾ ਵਾਕ ਕਰਨਾ ਸ਼ੁਰੂ ਕਰੋ ਪਿੰਡ 'ਚ ਜਾਂ ਸ਼ਹਿਰ 'ਚ, 4 ਕਿਲੋਮੀਟਰ ਡੇਲੀ ਦੇ, ਥੋੜ੍ਹਾ ਸਰੀਰ ਉਸ ਹਿਸਾਬ ਦਾ ਹੋ ਜਾਂਦਾ ਹੈ। ਠੀਕ ਹੈ ਜੀ। ਲਓ ਜੀ, ਠੀਕ ਹੈ, ਠੀਕ ਹੈ।
ਉਹਦੇ ਘੋੜਿਆਂ ਚੋਂ ਅੱਗ ਨਿਕਲਦੀ ਏ।
ਰਾਣੋ ਭੈਣ ਵੀ ਘੋੜੇ 'ਤੇ ਚਲ ਗਈ ਹੈ ਤੇ ਉਹ ਥੋੜ੍ਹਾ ਪ੍ਰੋਬਲਮ ਆ ਜਾਣੀ ਸੀ ਉਹਨਾਂ ਨੂੰ। ਉੱਦਾਂ ਜਿੰਨੀ ਕੁ ਦੇਰ ਚੱਲ ਸਕੇ ਚੱਲ ਤੁਰਦੇ ਰਹੇ। ਬਹੁਤ ਹੌਲੀ ਹੌਲੀ ਤੁਰਦੀ ਸਨ।
ਜਾਣ ਕੇ ਹੌਲੀ ਹੌਲੀ,
ਅੱਛਾ,
ਜ਼ਿਆਦਾ ਜ਼ੋਰ ਲਾ ਕੇ ਆਪਾਂ ਹੁਣੇ ਥੱਕਣਾ ਨਹੀਂ।
ਓਕੇ ਓਕੇ, ਠੀਕ ਹੈ, ਠੀਕ ਹੈ। ਉਹ ਪਹੁੰਚਿਆ, ਦੇਖੋ ਅਨਮੋਲ ਲਈ ਟਾਟਾ ਕਰ ਰਹੇ ਆ ਚੜ੍ਹਾਈ ਤੇ।
ਪਿੱਛੇ ਆ ਬਹੁਤ।
ਨਹੀਂ, ਨੇੜੇ ਹੀ ਹੈ। ਲਓ ਜੀ, ਆ ਰਹੇ ਆ ਵੀ, ਰਲਾ ਲਏ ਨਾਲ ਸਾਰੇ ਬੰਦੇ। ਇਹ ਆਹ ਫਸਟ ਬੰਦੇ ਆਏ ਆ ਜਿਹੜੇ।
ਅਸੀਂ ਦੋ ਡੰਡੇ ਚੱਕੇ ਹੋਏ ਜੀ, ਆਹ ਤਿੰਨ ਫਾਸਟ ਹੈ।
ਹਾਂ,
ਅਸੀਂ ਦੁਆਬੇ ਵਾਲੇ ਆ।
ਫਾਸਟ
ਅੱਛਾ, ਅਸੀਂ ਕੰਢੀ ਵਾਲੇ ਆ, ਤੁਸੀਂ ਦੁਆਬੇ ਵਾਲੇ ਹੈ।
ਆ ਹੁਣ ਮੋਹਰੇ ਹੋਣ ਲੱਗੇ ਬੰਦੇ ਪਿਛਲੇ ਆ ਗਏ।
ਚਲੋ ਹੋ ਜਾ, ਹੋ ਜਾ।
ਚਲੋ,
ਸਾਹ ਲੈ ਲਓ, ਸਾਹ ਲੈ ਲਓ।
ਦੇਖ ਲਓ, ਹਜੇ ਤੱਕ ਅਸੀਂ ਪਾਣੀ ਨਹੀਂ ਪੀਤਾ।
ਪਾਣੀ ਅਸੀਂ ਵੀ ਨਹੀਂ ਪੀਤਾ, ਪਾਣੀ ਅਸੀਂ ਵੀ ਨਹੀਂ ਪੀਤਾ।
ਪਾਣੀ ਨਹੀਂ ਪੀਤਾ ਹਲੇ, ਨਹੀਂ ਪੀਤਾ। ਜਿੱਥੇ ਰੁਕਾਂਗੇ ਨੱਕ ਦਾ ਸਾਹ ਲਓ, ਫੇਰ ਪਤਾ ਨਹੀਂ ਸਾਹ ਚੜਦਾ ਜੇ ਮੂੰਹ।
ਥੋੜੇ ਕਦਮ ਨਾ ਛੋਟੇ ਪੱਟੋ।
ਹਜੇ ਤਾਂ 1 ਕਿਲੋਮੀਟਰ ਤਰੇ, ਐਕਸਪੀਰੀਅੰਸ ਇੰਨਾ ਹੋ ਗਿਆ ਤੁਹਾਡਾ ਸਾਰਿਆਂ ਦਾ।
ਆ ਮੇਨ ਚੜਾਈ ਉੱਪਰਲੀ ਹੈ।
ਮੇਨ ਉੱਥੇ ਆ ਗਿਆ ਸੀ, ਪਿੱਛੇ ਕੁੜੀ ਆ ਗਈ।
ਵੈਸੇ ਇੱਕ ਗੱਲ ਦੱਸਾਂ ਵੀ ਘੋੜੇ ਨਾਲੋਂ ਨਾ ਜੇ ਤੁਸੀਂ ਤੁਰ ਸਕਦੇ ਆ ਫੇਰ ਉਹਦੇ ਵਰਗਾ ਆਨੰਦ ਨਹੀਂ ਕੋਈ ਹੈਗਾ। ਬਿਲਕੁਲ।
ਉਹ ਵਾਪਸ ਆ ਗਏ ਮੁੰਡੇ।
ਉਹ ਵਾਪਸ ਆਏ ਆ, ਉਹ ਤੁਰਦਾ ਦੇਖਿਆ ਕਿੱਦਾਂ ਸੀਗਾ, ਇੱਦਾਂ ਇੱਦਾਂ ਘੁੰਮ ਘੁੰਮ ਕੇ।
ਇੱਕ ਮਿੰਟ, ਉਤਰਨ ਵੇਲੇ ਨਾ ਪੰਜਾਿਆਂ ਤੇ ਭਾਰ ਰਹਿੰਦਾ, ਗੋਡਿਆਂ ਤੇ ਵੀ ਰਹਿੰਦਾ ਭਾਰ।
ਗੋਡੇ ਆ ਕੇ
ਉਤਰਨੇ ਨਾਲ ਲੱਤਾਂ ਠੋਕ ਹੁੰਦੀਆਂ।
ਉਹ ਮਾੜੀ ਮਾੜੀ ਚੜ੍ਹਾਈ ਰਹੇ ਜ਼ਿਆਦਾ ਵਧੀਆ ਹੈ।
ਚੜਾਈ ਨਾ ਏਦਾਂ ਹੌਲੀ ਹੌਲੀ ਕਰਦੇ। ਹਾਂਜੀ, ਕੰਬਦੀਆਂ ਇਹ ਠੋਕ ਹੁੰਦਾ।
ਹੁਣ ਉਤਰਨਾ ਜ਼ਰੂਰੀ ਹੈ ਜੀ। ਜਿੰਨਾ ਹੁਣ ਉਤਰਾਈ ਆਣੀ ਹੈ ਉਨੀ ਫਿਰ ਅੱਗੇ ਚੜ੍ਹਾਈ ਆਣੀ ਹੈ। ਸਾਡੇ ਜਿਹੜੇ ਫੁਰਤੀਲੇ ਸਾਥੀ ਆ ਨਾ, ਉਹ ਸਾਨੂੰ ਵੇਟ ਕਰ ਰਹੇ ਇੱਥੇ ਪਹਿਲਾਂ ਹੀ। ਸਭ ਤੋਂ ਤੇਜ਼ ਇਹ ਤੁਰਨੇ ਵਾਲੇ ਬੰਦੇ ਆ। ਆਹ ਬੰਦੇ ਮੈਂ ਕਿਹਾ ਸਭ ਤੋਂ ਤੇਜ਼ ਤੁਰਨੇ ਵਾਲੇ ਆ।
ਮੋਲ ਬੈਗ ਫੜਾ। ਅਸੀਂ ਤਕੜੇ ਬੰਦੇ ਐ।
ਪਹਿਲਾਂ 10 ਮਿੰਟ ਪਹਿਲਾਂ ਆਏ ਅਸੀਂ, ਬਿਲਕੁਲ ਰਿਲੈਕਸ ਅਸੀਂ ਤੁਰਨ ਲੱਗੇ ਹਾਂ।
ਆ ਦੇਖੋ ਡੋਲੇ ਸਾਡੇ।
ਹਾਂ ਲੈ ਡੌਲੇ ਕਿੱਦਾਂ ਹੋ ਗਏ ਇੰਨੀ ਦੇਰ ਚ ਬਣ ਗਏ ਬਾਜੀ।
ਆਪਣੇ ਕੁਛ ਨਹੀਂ
ਘੰਟੇ ਕੁ ਤੱਕ ਪੀਂਦੇ ਚਾਹ, ਅਜੇ ਤੁਰ ਲਓ ਜਿੰਨਾ ਕੁ ਤੁਰ ਹੁੰਦਾ।
ਮੈਂ ਪਾਣੀ ਨਹੀਂ ਪੀਤਾ ਹਜੇ ਤੱਕ, ਬਾਕੀ ਸਾਰਿਆਂ ਨੇ ਪੀ ਲਿਆ।
ਅਸੀਂ ਵੀ ਨੀ ਪੀਤਾ,
ਇਹ ਤਾਂ ਬਹੁਤ ਵਧੀਆ ਗੱਲ ਹੈ।
ਅਸੀਂ ਵੀ ਨੀ ਪੀਤਾ ਪੁੱਤ, ਕਹਿੰਦਾ ਪੀਤਾ ਮੈਂ ਨਹੀਂ ਲੈਣੀਆਂ।
ਅਸੀਂ ਵੀ ਨਹੀਂ, ਮੈਂ ਤਿਵਕਾ ਕੁ ਪੀਤਾ।
ਤੁਸੀਂ ਤੇਪਕਾ ਪੀਤਾ ਤਾਂ ਹੈ, ਮੂੰਹ ਤਾਂ ਗਿੱਲਾ ਕੀਤਾ ਨਾ, ਅਸੀਂ ਉਹ ਵੀ ਨਹੀਂ ਕੀਤਾ।
ਅਸੀਂ ਪੀਤਾ ਹੀ ਨਹੀਂ ਹਜੇ।
ਚੱਲ ਵਧੀਆ, ਇਹ ਤਾਂ ਇਹਦੇ ਵਰਗੀ ਗੱਲ ਕਿਆ। ਪਰੌਂਠੇ ਖਾਣੇ, ਰੋਟੀ ਖਾਣੀ,
ਸਾਡੀਆਂ ਰੀਸਾਂ ਕਰਕੇ ਤੇ ਨਾ ਨਾ
ਦੱਸ ਦੇ।
ਨਾ ਤੇਰੇ ਵਾਲ ਪੁੱਤ ਬਾਹਰ।
ਸਵੇਰੇ ਅਸੀਂ ਨਾ ਗੁਰਦੁਆਰਾ ਸਾਹਿਬ ਤੋਂ ਦਲੀਆ ਲੰਗਰ 'ਚ ਛਕ ਕੇ ਤੁਰੇ ਸੀਗੇ। ਥੋੜ੍ਹੀ ਜਿਹੀ ਦਾਲ ਸੀ, ਦਲੀਆ ਸੀਗਾ, ਉਹਦੇ ਨਾਲ ਕਾਫੀ ਐਨਰਜੀ ਆਈ ਹੈ। ਅਜੇ ਭੁੱਖ ਨਹੀਂ ਲੱਗੀ ਹੈਗੀ, ਅੱਗੇ ਦੇਖਦੇ ਹਾਂ ਵੀ ਭੁੱਖ ਲੱਗਦੀ ਆ ਤਾਂ ਦੇਖਦੇ ਹਾਂ ਜੀ, ਪਹੁੰਚ ਕੇ ਕਿਆ ਪਤਾ ਲੱਗੇਗੀ। ਅਜੇ ਅੱਗੇ ਇੱਕ ਹੋਰ ਜਗ੍ਹਾ ਬ੍ਰੇਕ ਆਏਗੀ ਹੈ ਨਾ ਵੱਡੀ।
ਹੂੰ।
ਬਿਲਕੁਲ ਨਾ ਥੱਲੇ ਅਸੀਂ ਦਰਿਆ ਦੇ ਕੋਲ ਪਹੁੰਚ ਗਏ। ਆਹ ਦੇਖੋ ਦਰਿਆ, ਹੁਣ ਥੋੜੀ ਨੀਵਾਂ ਤੋਂ ਨਿਵਾਣ ਹੈ ਤਾਂ ਥੱਲੇ ਨੂੰ ਆ ਰਹੇ ਆ। ਦੇਖੋ ਦੇਖੋ ਬਹੁਤ ਤੇਜ਼ ਚੱਲ ਰਿਹਾ ਪਾਣੀ, ਬੜਾ ਸਾਫ਼ ਹੋਣਾ ਇਹ। ਵਾਹ ਬਈ ਵਾਹ, ਦਰਿਆ।
ਲੈ ਚਲੋ, ਪਾਣੀ ਦੀ ਬੋਤਲ ਵੀ ਲੱਗੀ।
ਜੇ ਇੱਥੇ ਕਿਤੇ ਰਸਤਾ ਰੁਸਤਾ ਹੋਵੇ ਨਾ, ਸਾਰੇ ਬੰਦੇ ਥੱਲੇ ਨੂੰ ਉਤਰ ਜਾਣ, ਪਾਣੀ ਕੋਲ ਨੂੰ ਉਤਰ ਜਾਣ ਸਾਡੇ ਬੰਦੇ।
ਉਹ ਰੀਲ ਮੁੱਕ ਜਾਣੀ ਕੈਮਰੇ ਦੀ।
ਕੈਮਰੇ ਦੀ ਰੀਲ ਮੁੱਕ ਜਾਣੀ ਸਾਰੀਆਂ, ਇੱਥੇ ਫੋਟੋਆਂ ਨਾ ਮੁਕਾ, ਖਿੱਚ ਖਿੱਚ ਕੇ ਮੁਕਾ ਦਿਓ।
ਆ ਫੜੋ ਫੋਨ, ਫੜ ਲਓ ਫੋਨ।
ਅੱਛਾ ਚਲੋ, ਹੁਣ ਮਾੜਾ ਮੋਟਾ ਖਾ ਪੀ ਲਓ।
ਲੋ ਜੀ, ਬ੍ਰੇਕ ਲੈਨੇ ਆ ਹੁਣ। ਮੌਸਮ ਨਾ ਹੁਣ ਇੱਥੇ ਥੋੜਾ ਥੋੜਾ ਵਧੀਆ ਲੱਗਣ ਲੱਗ ਪਿਆ ਹੈ, ਥੋੜੀ ਦਰਿਆ ਕਰਕੇ ਵੀ ਨਾ ਹਵਾ ਬਦਲ ਗਈ ਹੈ। ਪਿੱਛੇ ਗਰਮੀ ਲੱਗਣ ਲੱਗ ਪਈ ਸੀ।
ਚਲੋ ਦੇਖਦੇ ਹਾਂ, ਘੱਟ ਹੀ ਹੈ ਹੁਣ, ਬਿਲਕੁਲ ਸੈਂਟਰ 'ਚ ਪਹੁੰਚ ਗਏ ਆ।
ਦੁਕਾਨਾਂ ਬਣੀਆਂ ਰਸਤੇ ਵਿੱਚ ਬਹੁਤ,
ਤੇ ਦੁਕਾਨਾਂ ਬਣੀਆਂ ਆ, ਕੋਈ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ ਹੈਗਾ। ਵੈਸੇ ਖਾ ਕੇ ਜ਼ਰੂਰ ਤੁਰਨਾ ਚਾਹੀਦਾ ਗੁਰਦੁਆਰਾ ਸਾਹਿਬ ਤੋਂ। ਦੇਖਦੇ ਹਾਂ ਅੱਗੇ। ਹੁਣ ਤੱਕ ਤਾਂ ਆਨੰਦ ਆ ਗਿਆ ਤੁਰਨ ਦਾ, ਥਕਾਵਟ ਨਹੀਂ ਹੋਈ ਹਜੇ ਤੱਕ ਕੋਈ ਵੀ ਐਡੀ।
ਕੋਈ ਥਕਾਵਟ ਨਹੀਂ ਬਿਲਕੁਲ ਹੈ।
ਨਾ ਨਾ ਨਾ, ਕੋਈ ਥਕਾਵਟ ਨਹੀਂ ਹੈਗੀ। ਉਹ ਮੰਨਣ ਦੀ ਗੱਲ ਹੁੰਦੀ ਆ ਥਕਾਵਟ ਤਾਂ।
ਸਾਨੂੰ ਵੈਸੇ ਤਕੀਦ ਕੀਤਾ ਸੀ ਘੋੜੇ ਲੈ ਕੇ ਜਾਇਓ ਸਾਡੇ ਬਜ਼ੁਰਗਾਂ ਨੇ, ਅਸੀਂ ਘੋੜਿਆਂ ਤੋਂ ਬਗੈਰ ਜਾ ਰਹੇ ਆ, ਚਾਹੇ ਨਾਰਾਜ਼ ਹੋ ਜਾਣ ਹੁਣ।
ਆਹੋ, ਕਹਿੰਦੇ ਤੁਸੀਂ ਥੱਕ ਜਾਣਾ ਹੈ, ਤੁਸੀਂ ਥੱਕ ਜਾਣਾ। ਆਲੇ ਦੁਆਲੇ ਦੀ ਨਾ ਸੀਨਰੀ ਬੜੀ ਘੈਂਟ ਹੈ, ਬਹੁਤ ਸੋਹਣੀ ਸੀਨਰੀ ਹੋ ਗਈ ਇਸ ਟਾਈਮ ਤਾਂ। ਇੱਕ ਪਾਸੇ ਦਰਿਆ ਵਗਦਾ, ਇੱਕ ਪਾਸੇ ਪਹਾੜ ਹੈ, ਹਰੇ ਭਰੇ ਦਰਖਤ ਹੈ। ਵਾਹ।
ਸਰਦਾਈ ਤਾਂ ਨਹੀਂ ਪੀਣੀ?
ਨਹੀਂ ਬਈ ਸ਼ਰਦਾਈ ਇੱਧਰ, ਸ਼ਰਦਾਈ ਉਹ ਯਾਰ ਹੁਣ ਹਲਕਾ ਫੁਲਕਾ ਰੱਖੋ ਜੋ ਰੱਖਣਾ।
ਖੜ ਜਾਓ ਫਿਰ ਮੈਂ ਤੁਹਾਨੂੰ ਪ੍ਰਸ਼ਾਦ ਦਿੰਦਾ, ਮੈਂ ਲੈ ਕੇ ਆਇਆ ਤੁਹਾਡੇ ਲਈ।
ਪ੍ਰਸ਼ਾਦ, ਅੱਛਾ
ਹਰਪਾਲ ਡਾਂਗਾ ਫੜੀ ਗਈ। ਮੁੰਡੇ ਤੋੜ ਲਓ ਭਾਈ ਆਪਣਾ।
ਪ੍ਰਸ਼ਾਦ ਪ੍ਰਸ਼ਾਦ
ਦੋ ਡੰਡਿਆਂ ਨਾਲ ਛੇਤੀ ਚੜ ਹੁੰਦਾ ਹੋਣਾ ਮੈਨੂੰ ਲੱਗਦਾ।
ਨਹੀਂ, ਇੱਕੋ ਡੰਡਾ ਬਹੁਤ ਹੋਇਆ, ਦੋ ਡੰਡੇ ਹੈ ਫਰਕ ਹੈ,
ਬੋਣਾ ਹੈਗਾ ਫਰਕ, ਕਾਫੀ ਫਰਕ ਹੈ, ਫਰਕ ਹੈ ਬਹੁਤ।
ਮੈਂ ਤਿੰਨ ਨਾਲ ਚੜਨਾ।
ਤਿੰਨ।
ਉਹ ਹਿੰਮਤ ਉਹ ਤਾਂ ਉਦਾਂ ਕਹਿ ਕੇ ਗਿਆ ਸਾਨੂੰ।
ਆ ਲਓ ਤੁਹਾਨੂੰ ਐਨਰਜੀ ਵੰਡੀ ਹੈ, ਐਨਰਜੀ।
ਇਹ ਕਿਆ ਚੀਜ਼ ਹੈ?
ਇਹ 'ਚ ਸਾਰਾ ਮਿਕਸ ਡਰਾਈ ਫਰੂਟ ਹੈ ਜੀ।
ਕੰਨਿਆ ਦੇਵੀ ਅੱਜ ਕੰਨਿਆ ਕੰਨਿਆ ਦੇਵੀਆਂ ਤੋਂ ਸ਼ੁਰੂ ਕਰੀਦਾ ਹੁੰਦਾ।
ਅੱਛਾ, ਮਿਕਸ ਡਰਾਈ ਫਰੂਟ। ਓਹੋ, ਕੰਨਿਆ ਦੇ ਵੀ ਲੈ
ਆ ਲੈ ਪੁੱਤ,
ਦੇ ਕੁੜੀ ਨੂੰ ਤਾਂ ਪਹਿਲਾਂ ਦੇਣੇ ਬਣਦੇ। ਹਾਏ ਜ਼ਿਆਦੇ ਨਹੀਂ ਦੇ ਦਿੱਤੇ।
ਆ ਬੜੀ ਕੰਨਿਆ ਦੇ
ਜਾਂ ਮੈਨੂੰ ਦੇ ਦੇ।
ਨਹੀਂ ਆ ਇੰਨੇ ਖਾ ਲਵਾਂਗੇ ਅਸੀਂ।
ਇੱਕ ਇੱਕ ਦਾਣਾ ਖਾਈ ਜਾ ਉਹਦੇ
ਉਹ ਜੇਬ 'ਚ ਪਾ ਲੈ, ਉੱਪਰ ਤੱਕ ਖਾ ਲਈ, ਜ਼ਰੂਰੀ ਤਾਂ ਹੁਣੇ ਖਾਣੇ ਆ ਸਾਰੇ। ਮੈਨੂੰ ਦਿਓ ਭਾਜੀ, ਮੈਂ ਆਪੇ ਚੱਕਦਾ।
ਚੱਕ ਲੈ ਕੋਈ ਨਹੀਂ, ਕੋਈ ਕੋਈ ਰਹਿ ਤਾਂ ਨਹੀਂ ਗਿਆ।
ਥੱਲੇ ਸਿੱਟੀ ਜਾਂਦੇ ਤੁਸੀਂ। ਲਓ ਬਈ,
ਆ ਲੈ
ਡਰਾਈ ਫਰੂਟ ਲੈ ਲਿਆ ਆ। ਹੁਣ ਦੇਖਦੇ ਡਰਾਈ ਫਰੂਟ ਕੀ ਪਾਵਰ ਆਂਦੀ ਹੈ।
ਬਾਕੀ ਮੈਂ ਕਰ ਲੈਣਾ।
ਕਿਹੜਾ ਲਿਆ ਤੇ ਖਾਦਾ ਇਹ? ਉਹ ਕੌੜਾ ਹੁੰਦਾ ਨਾ।
ਆਹ ਥੋੜਾ ਜਿਹਾ।
ਕਿਸੇ ਕੋਈ ਰਬੜ ਹੈਗੀ? ਰਬੜ ਨਹੀਂ ਤਾਂ ਬੈਗ 'ਚ।
ਇੱਥੇ ਮਾੜੀ ਜਿਹੀ ਬ੍ਰੇਕ ਮਾਰਦੇ ਆ, ਥੋੜਾ ਸਾਹ ਲੈ ਲਈਏ।
ਅਸੀਂ ਹਮੇਸ਼ਾ ਪਿੱਛੇ ਰਹਿ ਜਾਂਦੇ।
ਕੌਣ ਪਿੱਛੇ ਰਹਿ ਗਿਆ?
ਪਿੱਛੇ ਰਹਿ ਜਾਂਦੇ।
ਆਪਾਂ ਪਹੁੰਚ ਗਏ ਆ
ਅਸੀਂ ਆਰਾਮ ਨਾਲ ਆਨੇ ਪੁੱਤ,
ਆਰਾਮ ਨਾਲ ਆਨੇ ਤੇ ਅੱਧ ਵਿੱਚ ਪਹੁੰਚ
ਅਸੀਂ ਵੀ ਆਰਾਮ ਨਾਲ ਹੀ ਆਨੇ।
ਤੁਸੀਂ ਫੁਰਤੀਲੇ ਲੋਕ।
ਸਟੈਮਿਨਾ ਜ਼ਿਆਦਾ ਹੈ ਸਾਡੇ।
ਹਾਂ, ਸਾਡੇ ਉਮਰ ਦਾ ਵੀ ਲਿਹਾਜ਼ ਦੇਖੋ।
चलो
आए
तुम इकट्ठे हो तेरी है,
तेरा है, तेरा। तेरा है। आयुष का नहीं, आयुष का। हाँ।
चल तू
ਡਰਦੇ ਯਾਰ।
ਬਾਬਾ ਜੀ, ਦਰਸ਼ਨ ਵਧੀਆ ਹੋ ਗਏ ਜੀ?
ਬੜਾ ਵਧੀਆ ਹੋ ਗਿਆ ਜੀ।
ਕੋਈ ਤਕਲੀਫ ਨਹੀਂ ਆਈ?
ਤਕਲੀਫ ਛੋਟੇ ਬੱਚੇ ਨੂੰ ਆ ਗਈ, ਆਕਸੀਜਨ ਘੱਟ ਗਈ।
ਛੋਟੇ ਬੱਚਿਆਂ ਨੂੰ। ਤੁਸੀਂ ਐਨ ਚੜ੍ਹਦੀ ਕਲਾ 'ਚ?
ਛੋਟੇ ਬੱਚੇ ਕਰਦੇ ਆ ਨਾ।
ਉਹਦੀ ਆਕਸੀਜਨ ਘੱਟ ਗਈ ਸੀ।
ਤੁਸੀਂ ਚੜ੍ਹਦੀ ਕਲਾ 'ਚੋਂ?
ਅਸੀਂ ਤਾਂ ਵਧੀਆ।
ਚਲੋ ਬਹੁਤ ਵਧੀਆ।
ਜਾਂਦੇ ਜਿਹੜੇ ਆਂਦੇ ਪੈਦਲ ਹੀ ਆਇਆ ਮੈਂ।
ਹਾਂਜੀ।
ਹੁਣ ਅਸੀਂ ਹੈਲੀਕਾਪਟਰ ਤੇ ਆਉਣਾ ਸੀ, ਉਹ ਆਨਲਾਈਨ ਬੁਕਿੰਗ ਵਿੱਚ ਪ੍ਰੋਬਲਮ ਇਹ ਆ ਗਈ।
ਅੱਛਾ ਜੀ।
ਸਾਡਾ ਖਰਚਾ ਉਨਾ ਹੀ ਪੈ ਗਿਆ, 3000 ਲਿੱਤੇ ਕੀ ਬੰਦੇ ਦਾ।
ਅੱਛਾ ਜੀ, ਵੈਸੇ ਤੁਸੀਂ ਤੁਰ ਕੇ ਜਾਂ ਗਏ ਸੀ ਜਾਂ?
ਜਾਂਦੇ ਵਕਤ ਨਾ, ਹਾਂਜੀ।
ਹਾਂਜੀ। ਥੱਲੇ ਜਾਣਾ ਕਿ ਉੱਪਰ? ਨੀਚੇ। ਪਹਿਲਾਂ ਤੁਰ ਕੇ ਗਈ ਸੀ?
ਨੀਚੇ ਜਾਣਾ।
ਤੁਰ ਕੇ ਗਈ ਸੀ, ਝੂਟੇ ਲੈਂਦੀ ਗਈ ਸੀ।
ਹੁਣ ਵੀ ਝੂਟੇ ਲੈਣੇ ਹੈ। ਬਾਏ। ਅੱਛਾ, ਹੈਲੀਕਾਪਟਰ ਤੇ ਕਿੰਨੇ ਲੈਂਦੇ ਭਾਜੀ?
3000 ਹੈ, ਆਨਲਾਈਨ ਬੁਕਿੰਗ ਹੈ।
3000। ਆਨਲਾਈਨ ਬੁਕਿੰਗ ਹੈ। ਆਨਲਾਈਨ ਬੁਕਿੰਗ 2-4 ਮਿੰਟ ਚ ਪਹੁੰਚ ਜਾਂਦਾ। ਗੋਬਿੰਦ ਧਾਮ ਤੱਕ ਹੀ ਹੈ। ਤਾਂ
ਜਾ ਜਾ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੱਧਰਲੇ ਰਸਤੇ ਜਾਣਾ, ਇੱਧਰ ਨਹੀਂ ਜਾਣਾ ਹੈਗਾ, ਅਸੀਂ ਇਸ ਰਸਤੇ ਜਾਣਾ ਹੈ।
ਅਸੀਂ ਜਾ ਰਹੇ ਹਾਂ ਉੱਪਰਲੇ ਰਸਤੇ ਤੋਂ,
ਹਾਂ, ਉੱਪਰਲੇ ਰਸਤੇ ਤੋਂ। ਕੋਈ ਕਹਿੰਦਾ ਇੱਧਰੋਂ ਜਾਓ, ਕੋਈ ਕਹਿੰਦਾ ਇੱਧਰੋਂ ਜਾਓ, ਬਾਕੀ ਦੇਖੋ।
ਪਰ ਉੱਪਰਲਾ ਰਸਤਾ ਵੀ ਠੀਕ ਹੈ, ਨਵਾਂ ਬਣਿਆ।
ਹਾਂ, ਇਹ ਨਵਾਂ ਬਣਿਆ।
ਜਾਂਦੇ ਇਧਰੋਂ ਥੋੜਾ ਜਿਹਾ ਟਾਈਮ ਲੱਗਦਾ।
ਉੱਪਰ ਨੂੰ ਫੇਰ ਚੜ੍ਹਨਾ ਪੈਣਾ ਪੁੱਤ,
ਆਓ, ਇੱਕੋ ਹੀ ਗੱਲ ਹੈ ਯਾਰ, ਉਤਰਾਈ ਤੋਂ ਬਾਅਦ ਚੜ੍ਹਾਈ ਆਣੀ ਆਣੀ ਹੈ।
ਉਤਰਾਈ ਦੇ ਬਾਅਦ ਚੜ੍ਹਾਈ ਜਾਣੀ ਹੈ।
ਅਸੀਂ ਜੋ ਹੁੰਦਾ
ਕਈ ਕਹਿੰਦੇ ਆ ਵੀ ਬੰਦਾ ਜਦੋਂ ਆਉਂਦਾ ਹੈ ਨਾ, ਉਹ ਸੋਚਦਾ ਹੈ ਵੀ ਉਤਰਾਈ ਹੈ ਇੱਧਰੋਂ, ਆਹ ਚੜ੍ਹਾਈ ਹੈ, ਵੀ ਆਪਾਂ ਇਸ ਰਸਤੇ ਚੱਲਦੇ ਹਾਂ, ਪਰ ਰਸਤਾ ਇੱਕੋ ਜਿਹਾ ਹੀ ਹੈ, ਕੋਈ ਐਡਾ ਫਰਕ ਨਹੀਂ ਹੈਗਾ।
ਮੈਂ ਤੈਨੂੰ ਆ ਗਿਆ ਸੀ ਚਾਹ ਪਾਣੀ ਦਾ
12 ਤਾਂ ਹੈਗਾ, 12 ਵਜੇ ਤੱਕ ਤਾਂ ਹੈਗਾ ਹੀ ਹੈ ਟਾਈਮ।
ਵੀ ਲੱਗਾ।
ਬੋਤਲ ਫੜਾ ਲਓ ਮੈਨੂੰ।
ਯਾਤਰਾ ਵਧੀਆ ਹੋ ਗਈ ਜੀ ਤੁਹਾਡੀ?
ਹਾਂਜੀ।
ਤੁਸੀਂ ਤੁਰ ਕੇ ਗਏ ਸੀਗੇ?
ਤੁਰ ਕੇ ਜਾਂਦੇ ਤੇ ਗਏ ਸੀ, ਫਿਰ ਉੱਥੋਂ ਕਰਨੀ ਪਈ ਸੀ, ਮੈਂ ਧੜਕਣ ਵੱਧ ਗਈ ਸੀ।
ਅੱਛਾ ਜੀ, ਰਾਤ ਹੁਣ ਗੋਬਿੰਦ ਧਾਮ ਰਹਿ ਕੇ ਆਏ ਜੀ?
ਹਾਂਜੀ।
ਯਾਤਰਾ ਵਧੀਆ ਹੋ ਗਈ ਤੁਹਾਡੀ?
ਵਧੀਆ ਹੋ ਗਈ।
ਕੋਈ ਥਕਾਵਟ ਤਾਂ ਨਹੀਂ ਹੋਈ ਜੀ?
ਨਾ, ਬਿਲਕੁਲ ਵਧੀਆ।
ਅਸੀਂ ਚੜ੍ਹ ਸਕਦੇ ਤੁਹਾਡੇ ਨਾਲ?
ਹਾਂਜੀ।
ਚਲੋ ਜੀ, ਬਹੁਤ ਵਧੀਆ, ਸਾਨੂੰ ਐਨਰਜੀ ਮਿਲ ਗਈ ਮਾਤਾ ਨਾਲ
ਅਸੀਂ ਚੜ੍ਹ ਸਕਦੇ ਆ ਯਾਰ,
ਇਹ
ਗੱਲ ਕਰਕੇ।
ਹੈ
ਤੁਸੀਂ ਤੇ ਚੜ੍ਹ ਸਕਦੇ
ਪਰ
ਹੌਸਲਾ ਚਾਹੀਦਾ।
ਹੋ,
ਹਾਂਜੀ
ਇੱਕ ਚੀਜ਼ ਵੀਰੇ ਇਹ ਵੀ ਆ,
ਤੁਸੀਂ ਸ਼ੇਰ ਪੁੱਤਰ ਹੋ, ਚੜੋ ਕੇ ਆਉਣਾ।
ਹਾਂਜੀ
ਹਾਂਜੀ ਹਾਂਜੀ
ਹੁਣ ਐਡੇ ਬਜ਼ੁਰਗ ਨੇ, ਐਡੀ ਉਮਰ ਆ, ਤੁਰ ਕੇ ਚੱਲ ਗਏ, ਤੁਰ ਕੇ ਆਏ ਵੀ ਆ।
ਹਾਂਜੀ ਹਾਂ।
ਹਾਂਜੀ।
ਕੋਈ ਦਿੱਕਤ ਨਹੀਂ ਹੁੰਦੀ ਪੁੱਤਰ।
ਸਾਡੇ ਤੋਂ ਘੱਟ ਉਮਰ ਦੇ, ਸਾਡੇ ਤੋਂ ਥੋੜ੍ਹੀ ਵੱਧ ਉਮਰ ਦੇ ਜਵਾਨ ਮੁੰਡੇ ਉਹ ਘੋੜਿਆਂ 'ਤੇ ਜਾਂ ਪਿੱਠਾਂ 'ਤੇ ਜਾਂਦੇ ਫਿਰਦੇ ਨੇ।
ਘੋੜਿਆਂ ਤੇ ਜਾਂਦੇ। ਇੱਧਰ ਤੁਸੀਂ ਵੀ ਤੁਰ ਕੇ ਗਏ ਸੀ ਜੀ? ਇਹ ਜਾਂਦੇ ਆ ਲੈ ਇੱਧਰ।
ਨਹੀਂ, ਉਹ ਮਾੜੀ ਗੱਲ ਨਹੀਂ, ਉਹ ਹੁੰਦਾ ਬੰਦੇ ਦਾ ਹੌਸਲਾ ਕਿੱਡਾ ਕੁ ਹੈ, ਮਤਲਬ ਅੰਦਰ
ਕਿੱਡੀ ਮਾੜੀ ਗੱਲ ਆ। ਉਹ ਚਲੋ ਉਹੀ ਗੱਲ ਆ।
ਬਸ ਵਾਹਿਗੁਰੂ ਵਾਹਿਗੁਰੂ
ਪਾਵਰ ਹੁੰਦੀ ਹੈ ਬੰਦੇ ਦੇ, ਜਜ਼ਬਾ
ਹਾਂਜੀ,
ਕਰਦੇ ਜਾਓ ਬੇਟਾ,
ਹੋਣਾ ਚਾਹੀਦਾ, ਜਜ਼ਬਾ ਹੋਣਾ
ਜਜ਼ਬਾ ਹੋਣਾ ਚਾਹੀਦਾ।
ਵਾਹਿਗੁਰੂ ਆਪ ਹੀ ਚੜਾਉਂਦਾ ਹੈ,
ਚਾਹੀਦਾ, ਪਾਵਰ ਹਰੇਕ 'ਚ ਹੀ ਹੁੰਦੀ ਹੈ।
ਇੱਧਰ ਇਹ ਮਾਤਾ ਜੀ ਵੀ ਹਜੇ ਨਾਲ ਜਾ ਰਹੇ ਸਾਡੇ,
ਅੱਛਾ,
ਵਾਹਿਗੁਰੂ ਆਪ ਹੀ ਚੜਾਏਗਾ।
ਇਹਨਾਂ ਨੇ ਵੀ ਚੜ੍ਹਨਾ ਹਜੇ,
ਸਾਰੀ
ਹਾਂ,
ਇਹ ਸਿਰ ਯਾਤਰਾ ਕਰਿਆ ਆ।
ਹੌਸਲੇ ਦੀ ਗੱਲ ਆ ਵੀਰੇ ਸਾਰੀ।
ਚਲੋ ਵਧੀਆ, ਜਜ਼ਬਾ ਜ਼ਰੂਰੀ ਹੈ।
ਬੋਤਲ ਫੜਾਓ ਤੁਸੀਂ ਬੋਤਲ।
ਉਹ ਮੈਂ ਪੀਤਾ ਨਹੀਂ ਹਜੇ, ਆ ਫੜ ਟਾਂਗੂ ਮੇਰਾ,
ਓਏ,
ਪਹਿਲਾਂ ਇੰਟਰਵਿਊ ਤਾਂ ਕਰ ਲਈਏ।
ਇੰਟਰਵਿਊ ਕਰਨ ਲੱਗੇ ਹੋ।
ਇੰਟਰਵਿਊ ਕਰ ਲਈਏ।
ਮੇਰਾ ਪਜਾਮਾ ਗੰਦਾ ਹੋ ਗਿਆ।
ਨਹੀਂ ਫਿਰ ਵਧੀਆ ਹੈ।
ਕੋਈ ਗੱਲ ਨਹੀਂ, ਬਦਲ ਲੈਣਾ ਉੱਪਰ ਜਾ ਕੇ।
ਕੀ
ਪਜਾਮਾ ਗੰਦਾ ਹੋ ਗਿਆ ਕਹਿੰਦੀ।
ਇੰਨਾ ਸੋਹਣਾ ਐਡੀਡਾਸ ਦਾ। ਤੁਹਾਡਾ ਓਰੀਜਨਲ ਹੈ, ਸਾਡਾ ਜਾਲੀ ਹੈ ਸਾਡਾ।
ਕਿਹਨੇ ਤੈਨੂੰ ਪੁੱਛਿਆ?
ਕਿਸੇ ਨੇ ਪੁੱਛਿਆ ਓਰੀਜਨਲ ਹੈ ਕਿ ਡੁਪਲੀਕੇਟ ਹੈ?
ਤੈਨੂੰ ਕਿਹਨੇ ਪੁੱਛਿਆ?
ਮੈਂ ਉੱਦਾਂ ਦੱਸਦੀ, ਸਾਡਾ ਚੈਡੀਡਾਸ ਹੈ, ਤੁਹਾਡਾ ਐਡੀਡਾਸ ਹੈ।
ਇਦਾਂ ਨਹੀਂ ਦੱਸੀਦਾ ਹੁੰਦਾ। ਤੇ ਇਹਦੇ ਸਾਡਾ ਓਰੀਜਨਲ, ਸਾਡਾ ਨਕਲੀ ਲੱਗਦਾ।
ਸਾਡਾ ਚੈਡੀ ਦਾਸ ਹੈ ਨਾ,
ਕੈਡੀਡਾਸ ਹੈ, ਚੇ
ਚੈਡੀ ਦਾਸ।
ਅਮਨ ਭਾਜੀ ਨੂੰ ਦੇਖਿਆ ਨਹੀਂ ਏਦਾਂ ਕਹਿੰਦੇ ਕੋਈ ਮੈਂ ਕਿਸੇ ਬ੍ਰਾਂਡ ਦੇ ਕੱਪੜੇ
ਕੈਡੀਡਾਸ ਤੇ ਕਿ ਸਾਡਾ ਨਕਲੀ ਲੱਗਦਾ ਜੀ, ਸਾਡਾ ਓਰੀਜਨਲ ਹੈ। ਲੰਗਰ ਨੇੜੇ ਹੀ ਆ, ਆ ਜਾਓ ਆ ਜਾਓ, ਹਿੰਮਤ ਕਰੋ।
ਪਾਪਾ, ਆਪਣੀ ਸੋਟੀ ਫੜੋ, ਸੋਟੀ ਫੜੋ ਆਪਣੀ।
ਪਾਣੀ ਪੂਣੀ ਪਿਲਾਓ ਇਹਨਾਂ ਨੂੰ ਬਈ। ਚਾਹ ਪਕੌੜਿਆਂ ਦਾ ਲੰਗਰ ਚੱਲ ਪੈਣਾ ਹੁਣ, ਪਾਣੀ ਪੂਣੀ ਪੀਓ, ਤਿਆਰ ਹੋ ਜਾਓ। ਆ ਅੱਗੇ ਜੀ ਲੰਗਰ, ਚਾਹ ਪਾਣੀ ਦਾ ਲੰਗਰ ਹੈ ਜੀ, ਤੇ ਫਸਟ ਏਡ ਮੈਡੀਕਲ ਕੈਂਪ। ਇੱਥੋਂ ਦੀ ਚੜ੍ਹਾਈ ਹੈ ਬਹੁਤ ਤਿੱਖੀ ਹੈ, ਤਿੱਖੀ ਚੜ੍ਹਾਈ ਤੋਂ ਬਾਅਦ ਚ ਇਹ ਕੈਂਪ ਆਉਂਦਾ ਹੈ ਤੇ ਲੰਗਰ ਆਉਂਦਾ ਹੈ। ਇੱਥੇ ਤੁਸੀਂ ਆਪਣਾ ਆਰਾਮ ਕਰ ਸਕਦੇ ਹੋ। ਹਾਂਜੀ,
ਜੁੱਤੀਆਂ ਉਤਾਰ ਕੇ ਲਾਠੀਆਂ ਰੱਖੋ ਇੱਥੇ ਤੇ ਅੰਦਰ ਚੱਲਦੇ ਨੇ ਲੰਗਰ ਪਾਣੀ।
ਆਪ ਨਾ ਜਾਤ ਜਾਕਰ ਰੂਪ ਰੰਗ ਨਾ ਰੇਖ, ਆਦਿ ਪੁਰਖ ਉਦਾਰ ਮੂਰਤ ਅਜੂਨ ਆਦਿ ਅਸੇਖ। ਦੇਸ ਔਰ ਨਾ ਭੇਸ ਜਾ ਕਰ ਰੂਪ ਰੇਖ ਨਾ ਰਾਖ। ਜਗਤ ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ। ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਹੈ ਗੁਰਦਾਸ ਅਜੈ ਹੈ ਹੈ ਜਗਤ ਹੈ ਵਿਨਾਸ਼ ਨਾਮ ਅਣਖੈ ਵਿਕਾਰ ਅਨੰਦ ਨਾ ਬਾਤ ਅਣਜੰਜਕਾਰ ਅੰਤਰਾ ਨਿਵਾਸ ਭੰਡਾਰ ਪ੍ਰਗਟ ਅਪਾਰ। ਆਦਿ ਧਰਮ ਅਤ ਢੀਠ ਕਰਨ ਅਣਬਰਨ ਅਨੰਤ ਦਾਤਾ ਮਹੰਤ ਹਰ ਬੋਲ ਮਨਾ ਚਰਨ ਪ੍ਰਸਾਦ। ਕਰੁਣਾਲੈ ਹੈ ਅਰ ਕਾਲੈ।
ਤੇ ਮੈਡੀਕਲ ਕੈਂਪ ਲੱਗਾ ਹੈ ਜੀ, ਤੁਸੀਂ ਆਪਣਾ ਬਲੱਡ ਪ੍ਰੈਸ਼ਰ ਵਗੈਰਾ ਚੈੱਕ ਕਰਾ ਸਕਦੇ ਹੋ, ਦਵਾਈ ਜਿੱਦਾਂ ਦੀ ਚਾਹੇ ਤੁਹਾਨੂੰ ਮਿਲ ਸਕਦੀ ਹੈ, ਮਾਲਿਸ਼ ਵਗੈਰਾ ਵੀ ਕਰਾ ਸਕਦੇ ਆ ਜੀ। ਆਪਣੇ ਬਲੌਗਰ ਸਾਹਿਬ ਬੱਬੂ ਛੋਟੇ ਵੀਰ ਨੂੰ ਥੋੜ੍ਹਾ ਜਿਹਾ ਇਹਦਾ ਬਲੱਡ ਪ੍ਰੈਸ਼ਰ ਚੈੱਕ ਕਰਾਉਣ ਲੱਗੇ ਆ ਤੇ ਦੇਖਦੇ ਕੀ ਆਂਦਾ। ਤੇ ਸੰਗਤ ਇੱਥੇ ਬੜੀ ਚਾਹ ਦਾ ਲੰਗਰ ਵੀ ਚੱਲ ਰਿਹਾ, ਸਭ ਕੁਛ ਮਸਾਜ ਵੀ ਕਰਾ ਰਹੇ ਆ, ਨਾਲ ਦੀ ਸੰਗਤ ਵੀ ਸਾਡੀ ਖੜੀ ਹੈ। ਤੇ ਇੱਧਰ ਮੈਡੀਕਲ ਕੈਂਪ ਦਾ ਬੜਾ ਫਾਇਦਾ ਲੈ ਰਹੀ ਜੀ ਸੰਗਤ ਜੀ। ਤੇ ਹਰ ਤਰ੍ਹਾਂ ਦੀ ਦਵਾਈ ਤੁਹਾਨੂੰ ਇੱਥੋਂ ਮਿਲ ਸਕਦੀ ਹੈ। ਹਾਂਜੀ, ਆਹ ਸਾਡੀ ਬੇਟੀ ਨੇ ਵੀ ਬਲੱਡ ਪ੍ਰੈਸ਼ਰ ਚੈੱਕ ਕਰਾਉਣਾ। ਸੰਗਤ ਆ ਰਹੀ ਘੋੜਿਆਂ ਦੇ ਉੱਤੇ ਵੀ।
ਠੀਕ ਹੈ।
ਬਿਲਕੁਲ ਨੋਰਮਲ ਹੈ।
ਹੋ ਜਾਂਦਾ ਹੈ, 5% ਦਾ ਫਰਕ ਪੈ ਜਾਂਦਾ।
ਜਿਹੜੀ ਆ ਪਿੱਛੇ ਬੋਲ ਰਹੇ ਸੀ, ਕਮੈਂਟਰੀ ਆ ਭਾਜੀ ਕਰ ਰਹੇ ਸੀਗੇ, ਜੁਝਾਰ ਭਾਜੀ।
ਆ ਦੇਖੋ, ਮੈਂ ਐਨਕਾਂ ਲਾ ਲਈਆਂ।
ਐਨਕਾਂ ਲਾ ਲਈਆਂ। ਪੁਲ ਆ ਗਿਆ ਜੀ ਅੱਗੇ। ਹੁਣ ਅਸੀਂ ਨਾ ਇਹ ਦਰਿਆ ਵਾਲੀ ਘਾਟੀ ਪਾਰ ਕਰਕੇ ਦੂਜੀ ਸਾਈਡ ਜਾਣਾ ਪੁਲ ਤੇ। ਪੁਲ ਦਿਖਾਣੇ ਤੁਹਾਨੂੰ। ਤੇ ਉੱਥੇ ਜਿੱਥੇ ਚਾਹ ਪੀਤੀ ਹੈ ਨਾ ਲੰਗਰ ਤੇ, ਉੱਥੇ ਬਿਲਕੁਲ ਫਰੈਸ਼ ਹੋ ਗਏ ਆ। ਹੁਣ ਐਦਾਂ ਲੱਗਦਾ ਜਿੱਦਾਂ ਤੁਰੇ ਹੀ ਨਹੀਂ ਹੁੰਦੇ, ਇੰਨਾ ਥੱਕੇ ਨਹੀਂ ਹੁੰਦੇ, ਹੋਈ ਨਹੀਂ ਥਕਾਵਟ ਬਿਲਕੁਲ ਵੀ। ਆ ਜਾ ਆ ਜਾ।
ਚੱਟੇ ਹੀ ਆਈ ਮੈਂ।
ਚਲੋ ਜੀ,
ਚਲੋ ਹੁਣ ਉਹ ਅੱਗੇ ਚੱਲ ਗਈਆਂ ਭੈਣ ਜੀਆਂ।
ਤੁਹਾਨੂੰ ਪੁਲ ਦਿਖਾਣੇ ਆ ਤੇ ਪਿੱਛੇ ਖਾਣ ਪੀਣ ਦੀਆਂ ਦੁਕਾਨਾਂ ਤੁਸੀਂ ਦੇਖ ਲਈਆਂ ਆ ਕਿਸ ਤਰ੍ਹਾਂ ਆ। ਆਹ ਪੁਲ ਹੈ ਜੀ। ਉਹ ਥੱਲੇ ਪੁਰਾਣਾ ਪੁਰਾਣਾ ਪੁਲ ਵੀ ਦਿਖਾਲਦਾ ਮੈਂ।
ਇਹ ਵੀਡੀਓ ਬਣਾਵਾ।
ਆ ਥੱਲੇ ਪੁਰਾਣਾ ਪੁਲ ਹੈ ਭਾਜੀ। ਭਾਜੀ ਉਹ ਕੱਚਾ ਜਿਹਾ ਪੁਰਾਣਾ ਪੁਲ ਹੈ।
ਉਹ ਥੱਲੇ ਹੈ।
ਹਾਂ,
ਉਹ ਪੁਰਾਣਾ ਰਸਤਾ ਸੀ ਉੱਪਰ, ਉਹ ਪੁਰਾਣਾ ਰਸਤਾ ਹੈਗਾ ਨਾ।
ਪੁਰਾਣਾ, ਠੀਕ ਹੈ। ਉਹ ਉਤਰਿਓ ਵੀ ਆ ਬੰਦੇ ਹੈ ਪਾਣੀ 'ਚ।
ਉਹ ਤਾਂ ਗਲਤ ਹੈ ਜਿਹੜੇ ਉੱਪਰ ਆ।
ਪੁਲ ਤੋਂ ਬਾਅਦ ਨਾ ਸਿੱਧੀ ਤਿੱਖੀ ਚੜ੍ਹਾਈ ਹੈ। ਕਿੱਧਰ? ਆਹੋ ਮਾਤਾ ਜੀ, ਆਹੋ ਆਹ ਕਿੰਨੇ ਸਿਆਣੇ ਆ ਇਹ ਵੀ ਜਾਂਦੇ ਆ।
ਉਹ ਪਰਲੇ ਪਾਸੇ ਬਹੁਤ ਜ਼ਿਆਦਾ ਸਿਆਣੇ ਆ, ਭੂਆ ਵਰਗੇ ਆ।
ਆਹੋ, ਹਿੰਮਤ ਚਾਹੀਦੀ, ਮੇਨ ਗੱਲ।
ਹਿੰਮਤ ਚਾਹੀਦੀ, ਸਹੀ ਗੱਲ।
ਸਿੱਧੀ ਚੜ੍ਹਾਈ ਹੈ ਪੁਲ ਤੋਂ ਬਾਅਦ ਲਗਾਤਾਰ। ਇੱਕ ਬ੍ਰੇਕ ਲਈ ਹੈ ਹੁਣ ਅਸੀਂ ਇੱਥੇ ਥੋੜ੍ਹੀ ਦੇਰ ਖੜ੍ਹੇ ਖੜ੍ਹਿਆਂ ਨੇ, ਫਿਰ ਬਾਅਦ ਚ ਦੇਖਦੇ ਹਾਂ। ਬੜੇ ਆਰਾਮ ਨਾਲ ਤੁਰਿਓ ਆ ਤਾਂ, ਹੌਲੀ ਹੌਲੀ, ਬਸ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਬਸ ਪਹੁੰਚਣ ਵਾਲੇ ਹੀ ਆ, ਨੇੜੇ ਹੀ ਆ ਬਿਲਕੁਲ ਵੀ। ਮਾੜੀ ਮਾੜੀ ਰੇਂਜ ਆਉਣ ਲੱਗ ਪਈ ਸੀ ਫੋਨ 'ਚ, ਇਹਦਾ ਮਤਲਬ ਨੇੜੇ ਹੀ ਆ, ਕੋਈ ਐਡਾ ਚੱਕਰ ਹੈ ਨਹੀਂ। ਭਾਜੀ ਕਿੱਦਾਂ ਬੱਸ ਤਾਂ ਨਹੀਂ ਹੋਈ?
ਨਾ, ਐਂ ਚੜ੍ਹਦੀ ਕਲਾ ਚ
ਚੜ੍ਹਦੀ ਕਲਾ 'ਚ ਚਾਹੀਦੇ ਆ।
ਸਾਰੇ ਦੇ ਮੂਹਰੇ ਆ ਯਾਰ।
ਹਾਏ ਹਾਏ, ਬੱਸ ਹੁਣ ਨਾਲੇ ਹੀ ਆ ਭਾਜੀ। ਜਰਮਨ ਦੀ ਡੋਂਕੀ, ਹੋਰ ਅਮਰੀਕਾ ਦੀ ਡੋਂਕੀ, ਜਰਮਨ ਦੀ ਡੋਂਕੀ ਦਾ ਪਾ ਦਿਓ ਕਹਿੰਦੇ ਬਲੌਗ। ਸੰਭਾਲ ਕੇ ਪੈਰ। ਪਹੁੰਚ ਗਏ ਜੀ, ਪਹੁੰਚ ਗਏ। ਦੇਖ ਰਹੀ ਸੀਨਰੀ ਦੇਖੋ, ਪਹਾੜ ਆ। ਤੰਬੂ ਹੈਲੀਪੈਡ ਵਾਲਿਆਂ ਦੇ।
ਹਾਂਜੀ ਹਾਂਜੀ ਹਾਂਜੀ।
ਹਾਂ, ਆ ਜਾ ਆ ਜਾ, ਹੁਣ ਤਾਂ ਕੁਝ ਵੀ ਨਹੀਂ ਰਹਿ ਗਿਆ। ਆਹ ਹੈਲੀਪੈਡ ਆ ਜੀ। ਲਓ ਜੀ, ਪਹੁੰਚ ਗਏ ਆ। ਸਟਾਰਟਿੰਗ 'ਚ ਹੋਟਲ ਆ ਰਹੇ ਆ, ਗੈਸਟ ਹਾਊਸ ਵਗੈਰਾ, ਤੇ ਗੁਰਦੁਆਰਾ ਸਾਹਿਬ ਅੱਗੇ ਆ, ਗੋਬਿੰਦ ਧਾਮ ਸਾਹਿਬ। ਬਸ ਹੁਣ ਕੋਈ ਐਡੀ ਪ੍ਰੋਬਲਮ ਨਹੀਂ ਆਈ, ਮਾਮੂਲੀ ਜਿਹੀ ਥਕਾਵਟ ਹੋਈ ਹੈ, ਜ਼ਿਆਦਾ ਨਹੀਂ। ਲਓ ਜੀ, ਪਹੁੰਚ ਗਏ ਆ, ਬਸ ਨੇੜੇ ਹੀ ਹੈ। ਤੇ ਹੈਗਾ ਨਹੀਂ ਗੁਰਦੁਆਰਾ ਸਾਹਿਬ 'ਚ?
ਗੋਆ ਹਾਂ।
ਹੈਂ?
ਜਾਂ ਹੋਟਲ ਤੇ ਨਹੀਂ, ਗੁਰਦੁਆਰਾ ਸਾਹਿਬ 'ਚ ਹੈ। ਗੁਰਦੁਆਰਾ ਸਾਹਿਬ ਦੇ ਜਿਹੜੇ ਕਮਰੇ ਆ ਨਾ, ਉਹ ਕੱਲੇ ਕੱਲੇ ਕਮਰੇ ਨਹੀਂ ਇੱਥੇ ਹੈਗੇ।
ਹਾਂ, ਹਾਂ,
ਉੱਥੇ ਜਿੱਦਾਂ ਵੱਡੇ ਹਾਲ ਆ, ਉਹਦੇ ਵਿੱਚ ਤੁਹਾਨੂੰ ਬੈੱਡ ਮਿਲ ਜਾਂਦੇ ਆ।
ਆਹੋ, ਚਲੋ ਠੀਕ ਹੈ।
ਤੁਹਾਨੂੰ ਬੈੱਡ ਮਿਲ ਗਏ ਆ।
ਕਿੱਥੇ ਕੀਤਾ ਬੁੱਕ?
ਉਹ ਚੱਲਦੇ ਗਾ 10 ਨੰਬਰ ਹਾਲ ਤੇ ਚੱਲ।
ਚਲੋ, ਦੁਆਬੇ ਵਾਲੇ, ਦੁਆਬੇ ਵਾਲੇ ਆ ਗਏ, ਦੁਆਬੇ ਵਾਲੇ।
ਅੱਛਾ, ਦੁਆਬੇ ਵਾਲੇ।
ਕਮਰਾ ਮਿਲ ਗਿਆ।
ਸਤਿ ਸ੍ਰੀ ਅਕਾਲ ਜੀ।
ਮਿਲ ਗਿਆ। ਮੈਂ ਹੁਣ ਅਸੀਂ ਨਾ ਬਾਹਰ ਨਿਕਲੇ ਆ ਕੁਝ ਖਾਣ ਪੀਣ ਲਈ, ਤੇ ਮੈਂ ਆ ਕੇ ਨਾ ਜਰਾਬਾਂ ਲਾਤੀਆਂ ਸੀਆਂ, ਗਲਤੀ ਕਰਤੀ। ਫਿਰ ਉਹ ਮੈਨੂੰ ਠੰਡ ਜਿਹੀ ਲੱਗਣ ਲੱਗ ਪਈ ਹੈ। ਗੋਲੀ ਖਾਣੀ ਹੈ ਇੱਕ, ਤਾਂ ਕਿ ਟੈਂਪਰੇਚਰ ਨਾ ਹੋਵੇ। ਵੈਸੇ ਤਾਂ ਕੁਝ ਨਹੀਂ ਹੋਇਆ, ਜਰਾਬਾਂ ਨਹੀਂ ਲਾਹਣੀਆਂ ਚਾਹੀਦੀਆਂ। ਆਹ ਨਾਲ ਮੇਰੇ ਆਏ ਹੋਏ ਆ, ਕਹਿੰਦੇ ਕੁਝ ਖਾਣਾ ਪੀਣਾ, ਕਿਉਂਕਿ ਸਵੇਰ ਦਾ ਅਸੀਂ ਸਾਰੇ ਜਣੇ ਆਏ ਹੋਏ ਆ। ਇੱਧਰ ਹੈ ਕੁਛ ਖੜੇ, ਕੁਛ ਇੱਧਰ ਹੈ। ਸਵੇਰ ਦਾ ਅਸੀਂ ਉਹੀ ਗੁਰਦੁਆਰਾ ਸਾਹਿਬ 'ਚ ਹੀ ਖਾਧਾ ਸੀਗਾ, ਜਾਂ ਰਸਤੇ ਦੇ ਵਿੱਚ ਚਾਹ ਵਗੈਰਾ ਪੀਤੀ ਸੀ ਲੰਗਰ ਦੇ ਵਿੱਚ, ਹੋਰ ਛੋਟਾ ਮੋਟਾ, ਜ਼ਿਆਦਾ ਨਹੀਂ ਕੁਛ ਵੀ ਖਾਧਾ। ਜ਼ਿਆਦਾ ਖਾਣ ਨਾਲ ਨਾ ਤੇ ਚੜ੍ਹਾਈ ਨਹੀਂ ਚੜ੍ਹ ਹੁੰਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਸਾਡੇ ਮਿਲੇ ਹੈਗੇ ਮਾਹੀ ਜੀ, ਐਸ ਮਾਹੀ, ਫਿਰੋਜ਼ਪੁਰ ਤੋਂ।
ਹਾਂਜੀ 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 ਹਾਂਜੀ, ਬੁੱਧ ਕੀ ਹੈ
ਫਿਰੋਜ਼ਪੁਰ ਤੋਂ। ਹਾਂ, ਵੀਡੀਓ ਮੇਰੇ ਵਗੈਰਾ ਦੇਖਦੇ ਰਹਿੰਦੇ, ਮੈਨੂੰ ਪਛਾਣ ਲਿਆ ਇੱਦਾਂ। ਮੈਂ ਆਇਆ ਤਾਂ ਥੱਕਿਆ ਆਇਆ, ਹੁਣ ਹੁਣੇ ਉੱਠ ਕੇ ਆਇਆ, ਥੋੜ੍ਹਾ ਸੁੱਤਾ ਪਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ, ਠੀਕ
ਹਾਂ, 12 ਕੁ ਵਜੇ ਦੇ ਅਸੀਂ ਆਏ ਹਾਂ ਥੱਲਿਓਂ, ਹੁਣ ਮਾੜਾ ਜਿਹਾ ਖਾਣ ਪੀਣ ਚੱਲੇ ਸੀਗੇ।
ਠੀਕ ਹੈ, ਠੀਕ ਠੀਕ ਹੈ ਜੀ।
ਠੀਕ ਹੈ ਭਾਜੀ, ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਹਾਂ, ਕੋਈ ਗੱਲ ਨਹੀਂ, ਠੀਕ ਹੈ, ਬੜੀ ਖੁਸ਼ੀ।
ਹੋਰ ਵਧੀਆ।
ਠੀਕ, ਹਾਂ, ਮਿਲਦੇ।
ਸੰਗਤ ਦੀ ਆਮਦ ਜਿੱਦਾਂ ਥੱਲੇ ਸੀਗੀ ਗੋਬਿੰਦ ਘਾਟ ਤੇ, ਸੇਮ ਉਸੇ ਤਰ੍ਹਾਂ ਹੀ ਹੈ ਗੋਬਿੰਦ ਧਾਮ ਤੇ ਵੀ। ਕਮਰਾ ਇੱਥੇ ਵੀ ਨਹੀਂ ਮਿਲ ਰਿਹਾ।